ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਤੋਂ ਤਿੰਨ ਫਰਵਰੀ ਪਿੰਡ ਸਹਿਣਾ ਪੱਤੀ ਗਿੱਲ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਜਾਂਦੇ ਨੇ, ਤਾਂ ਸਾਰੇ ਪਿੰਡ ਵਾਸੀਆਂ ਨੇ, ਸਮੂਹ ਸੰਗਤ ਨੇ ਹਾਜ਼ਰੀ ਲਵਾਇਓ ਤਿੰਨੇ ਦਿਨ, ਇੱਕ ਦੋ ਤਿੰਨ ਫਰਵਰੀ। ਤੇ ਤਿਆਰੀਆਂ ਚੱਲ ਰਹੀਆਂ ਨੇ। ਅੱਜ ਇਕੱਤੀ ਤਰੀਕ ਆ, ਇਕੱਤੀ ਜਨਵਰੀ, ਤੇ ਕੱਲ੍ਹ ਨੂੰ ਮਹਾਰਾਜ ਪ੍ਰਕਾਸ਼ ਹੋਣਗੇ ਆਹ ਜਗ੍ਹਾ ਤੇ। ਤੇ ਇੱਧਰ ਆ ਲੰਗਰ ਹਾਲ ਬਣਾਇਆ ਹੋਇਆ ਤੇ ਅੰਦਰ ਵੀ ਆਪਾਂ ਨਿਗਾਹ ਮਰਾਉਂਦੇ ਆ ਬਈ। ਤੇ ਨੌਜਵਾਨ ਏਕਤਾ ਸਪੋਰਟਸ ਕਲੱਬ ਤੇ ਪਿੰਡ ਦੇ ਸਾਰੇ ਸਮੂਹ ਸੰਗਤ ਦੇ ਸੰਯੋਗ ਨਾਲ ਬਈ ਪਾਠ ਕਰਵਾਏ ਜਾਂਦੇ ਨੇ, ਪ੍ਰਕਾਸ਼ ਕਰਵਾਏ ਜਾਂਦੇ ਨੇ। ਆਹ ਜਗ੍ਹਾ ਤੇ ਆਪਾਂ ਇੱਧਰ ਬਾਈ ਕੇ ਘਰੇ ਸਾਰੀਆਂ ਤਿਆਰੀਆਂ ਕੀਤੀਆਂ ਜਾਂਦੀਆਂ ਤੇ ਪ੍ਰਸਾਦੇ ਪਾਣੀ ਦੀ ਸੇਵਾ ਲੱਗੂਗੀ। ਤੇ ਸਾਰੇ ਪਿੰਡ ਵਾਸੀਆਂ ਨੇ, ਨਗਰ ਨੇ ਪਹੁੰਚਣਾ, ਤਿੰਨੇ ਦਿਨ ਪੂਰੀ ਹਾਜ਼ਰੀ ਲਵਾਉਣੀ ਆ, ਸੇਵਾ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।